ਪਰ ਗਿਆਨੀ ਹਰਪ੍ਰੀਤ ਸਿੰਘ ਜ਼ਰੂਰ ਸੈਂਟਰ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੀਆਂ ਏਜੰਸੀਆਂ ਦੇ ਕੋਲ ਔਰ ਬੀਜੇਪੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਉਹਦੇ ਨਾਲ ਗੱਲਬਾਤ ਹਮੇਸ਼ਾ ਕਰਦਾ ਰਿਹਾ। ਇਹਦੀਆਂ ਮਿਸਾਲਾਂ ਕਈ ਹਨ, ਪਰ ਮੈਂ ਇਹ ਗੱਲ ਕਹਿ ਸਕਦਾ ਵਾਂ, ਕਈ ਗੱਲਾਂ ਇਸ ਨੇ ਮੇਰੇ ਨਾਲ ਕੀਤੀਆਂ। ਜਦ ਮੈਂ ਅਲੱਗ ਦਲ ਦਾ ਪ੍ਰਧਾਨ ਬਣਿਆ ਹੋਇਆ ਸੀ ਤੇ ਮੈਂ ਪਾਕਿਸਤਾਨ ਤੋਂ ਆਇਆ ਸੀ ਤੇ ਮੇਰੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਹੋਈ ਅਕਾਲ ਤਖਤ ਸਾਹਿਬ ਤੇ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਮੈਂ ਚੈਲੰਜ ਕਰਦਾ ਕਹਿਣ ਤੋਂ ਪਹਿਲੇ ਹੀ ਕਿ ਗਿਆਨੀ ਹਰਪ੍ਰੀਤ ਸਿੰਘ ਜਿੱਥੇ ਮਰਜ਼ੀ ਮੇਰੇ ਬੈਠ ਕੇ ਮੇਰੀ ਗੱਲ ਦਾ ਜਵਾਬ ਦੇ ਦੇਵੇ। ਅਕਾਲ ਤਖਤ ਸਾਹਿਬ ਤੇ ਮਿਲਣ ਗਏ, ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਮੈਂ ਕਿਹਾ, ਜੀ ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ, ਜੀ ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ ਅਕਾਲੀ ਦਲ ਇਸ ਵਕਤ ਠੀਕ ਨਹੀਂ ਚੱਲ ਰਿਹਾ। ਅਕਾਲੀ ਦਲ ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ ਅਕਾਲੀ ਦਲ ਚਲਾ ਕੇ ਦੱਸਾਂਗਾ। ਮੈਂ ਕਿਹਾ, ਜੀ ਤੁਸੀਂ ਤਾਂ ਧਾਰਮਿਕ ਸ਼ਖਸੀਅਤ ਹੋ, ਪੋਲੀਟੀਕਲ ਕਿਵੇਂ ਚਲਾਓਗੇ ਤੁਸੀਂ? ਨਹੀਂ, ਤੂੰ ਦੇਖ ਸਹੀ। ਮੈਂ ਕਿਹਾ, ਮੈਂ ਨਹੀਂ ਦੇਣਾ, ਪਹਿਲੇ ਲੋਕਾਂ ਕੋਲੋਂ, ਹੋਰਨਾਂ ਕੋਲ ਲਵੋ, ਫਿਰ ਮੇਰੇ ਨਾਲ ਗੱਲ ਕਰਨਾ, ਪਰ ਮੈਂ ਤੁਹਾਨੂੰ ਅਸਤੀਫਾ ਨਹੀਂ ਦੇਣਾ। ਬਥੇਰੀਆਂ ਗੱਲਾਂ ਬਾਤਾਂ ਹੋਈਆਂ, ਚੁੱਪ ਰਿਹਾ। ਮੈਂ ਕਿਹਾ, ਇੱਕੋ ਗੱਲ ਤੇ ਰਿਹਾ, ਮੈਂ ਅਸਤੀਫਾ ਨਹੀਂ ਦੇਣਾ। ਉਸ ਤੋਂ ਬਾਅਦ ਇਸ ਨੇ ਕਿਹਾ ਵੀ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਪੱਟੂ ਪਾ ਲਈਏ। ਪੰਜ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਨੂੰ ਬੁਲਾ ਲਿਆ ਇਸ ਨੇ, ਕਿਉਂਕਿ ਦਿੱਲੀ ਕਮੇਟੀ ਦੀ ਚੋਰੀ ਚਕਾਰੀ ਇਸ ਕਦਰ ਵਧੀ ਹੈ ਕਿ ਸਾਡੇ ਸਕੂਲ ਬਰਬਾਦ ਹੋ ਗਏ, ਇੰਸਟੀਟਿਊਸ਼ਨ ਬੰਦ ਹੋ ਗਏ, ਤਨਖਾਹਾਂ ਨਹੀਂ ਮਿਲ ਰਹੀਆਂ ਮੁਲਾਜ਼ਮਾਂ ਨੂੰ। ਇਹਨੇ ਪੰਜਾਂ ਨੂੰ ਬੁਲਾ ਕੇ ਕਿਹਾ, ਜੀ ਮੈਂ ਤੁਹਾਡਾ ਫੈਸਲਾ ਕਰਾਵਾਂਗਾ, ਮੈਂ ਚੋਰੀਆਂ ਲੱਭਾਂਗਾ। ਸਰ ਮਨਜੀਤ ਸਿੰਘ, ਮੈਂ, ਛੋਟਾ ਬ੍ਰਦਰ ਇੱਕ ਗੁਜ਼ਰ ਗਿਆ, ਕਾਲਕਾ ਤੇ ਸਰਸਾ। ਜਦ ਉਸਨੇ ਅਸੀਂ ਜਿਹੜੇ ਕਾਗਜ਼ ਲੈ ਕੇ ਗਏ ਸੀ, ਉਸਨੇ ਦੇਖੇ ਤਾਂ ਕਹਿਣ ਲੱਗਾ, ਜੀ ਬਹੁਤ ਜ਼ਿਆਦਾ ਚੋਰੀ ਚਕਾਰੀ ਹੈ, ਮੈਂ ਤੁਹਾਡੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਵਾਂਗਾ, ਉਹਦੇ ਵਿੱਚ ਇਹ ਸਾਰੀਆਂ ਚੋਰੀਆਂ ਸਾਹਮਣੇ ਲਿਆ ਕੇ ਦੋਸ਼ੀ ਸੱਜਣ ਨੂੰ ਸਜ਼ਾ ਦੇਵਾਂਗਾ। ਮੈਂ ਬਾਹਰ ਪ੍ਰੈਸ ਵਾਲਿਆਂ ਨੇ ਕਿਹਾ, ਮੈਂ ਕਿਹਾ, ਜੀ ਬੜੀ ਖੁਸ਼ੀ ਹੈ, ਹੁਣ ਜਥੇਦਾਰ ਫੈਸਲਾ ਕਰ ਦੇਗਾ। ਉੱਥੇ ਜਸਬੀਰ ਸਿੰਘ ਪੱਟੀ ਸੀ ਇੱਕ ਪੱਤਰਕਾਰ, ਉਹਨਾਂ ਨੇ ਮੈਨੂੰ ਇਹ ਗੱਲ ਕਿਹਾ, ਕਾਣਿਆ ਘੋੜੀ ਚੜ੍ਹਿਆ ਤੇ ਜਾਣਿਆ। ਮੈਂ ਹੁਣ ਬਾਕੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਬੜਾ ਸੈਟੀਸਫਾਈਡ ਹੋ ਕੇ ਅਸੀਂ ਬਾਹਰ ਆਏ ਸੀ। ਇਸ ਨੂੰ ਪੁੱਛੋ, ਅੱਜ ਤੱਕ ਉਹ ਤਿੰਨ ਮੈਂਬਰੀ ਕਮੇਟੀ ਬਣੀ? ਨਾਮ ਵੀ ਸਾਡੇ ਕੋਲ ਪੁੱਛ ਲਏ। ਮੈਂ ਕਿਹਾ, ਜੀ ਜਿਹੜੇ ਪਾਣੇ ਨੇ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹਿੰਦੁਸਤਾਨ ਦੁਨੀਆ ਦੇ ਕਿਹੜੇ ਬੰਦੇ ਨੂੰ ਪਾਣਾ ਪਾ ਲਓ, ਇਨਕੁਆਇਰੀ ਕਰਾ ਲਓ। ਨਹੀਂ ਹੋਈ। ਕਿਉਂ? ਬੀਜੇਪੀ ਨੇ ਕਹਿਤਾ ਵੀ ਜੇ ਤੂੰ ਇਨਕੁਆਇਰੀ ਕਰਾਤੀ, ਇੱਥੇ ਸਰਸਾ ਵਗੈਰਾ ਸਾਰੇ ਮਰ ਜਾਣਗੇ, ਫਸ ਜਾਣਗੇ। ਇਹਨਾਂ ਨੂੰ ਬਚਾਉਣ ਦੀ ਖਾਤਰ ਇਸ ਨੇ ਇਨਕੁਆਇਰੀ ਨਹੀਂ ਕੀਤੀ। ਪੁੱਛੋ, ਕੀਤੀ ਕਿ ਨਹੀਂ ਕੀਤੀ?